यहूदियों का राजा, यहूदियों का राजा। ਮਾਰੋ ਕੋੜੇ ਇਹਨੂੰ। ਚੱਲ ਉੱਠ, ਉੱਠ।
PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਪ੍ਰਭੂ ਯਿਸੂ ਮਸੀਹ ਦੀ ਯਾਦ ਕਰਦੇ ਹੋਏ ਗੁੱਡ ਫਰਾਈ ਡੇਅ ਸੰਬੰਧੀ ਦੁੱਖ ਸ਼ੋਭਾ ਧਾਰਮਿਕ ਯਾਤਰਾ ਸੰਤਨੀ ਤਰੇਜਾ ਕੈਥੋਲਿਕ ਚਰਚ ਤਰੀਜਾ ਨਗਰ ਦੇ ਮੁੱਖ ਪ੍ਰਬੰਧਕ ਫਾਦਰ ਜੋਸਫ ਪਯਾਟੀ ਦੀ ਅਗਵਾਈ ਹੇਠ ਕੱਢੀ ਗਈ। ਇਹ ਦੁੱਖ ਸ਼ੋਭਾ ਯਾਤਰਾ ਸੰਤ ਜੋਸਫ ਗਿਰਜਾ ਘਰ ਪਿੰਡ ਡੜਵਾ ਤੋਂ ਸ਼ੁਰੂ ਹੋ ਕੇ ਸ਼ਹਿਰ ਧਾਰੀਵਾਲ ਵਿੱਚੋਂ ਹੁੰਦੇ ਹੋਏ ਸੰਤਨੀ ਤਰੇਜਾ ਕੈਥੋਲਿਕ ਚਰਚ ਤਰੇਜਾ ਨਗਰ ਵਿਖੇ ਸਮਾਪਤ ਹੋਈ। ਫਾਦਰ ਜੋਸਫ ਪਯਾਟੀ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਦੇ ਸੰਬੰਧ 'ਚ ਇਹ ਦੁੱਖ ਭੋਗ ਧਾਰਮਿਕ ਯਾਤਰਾ ਅੱਜ ਦੇ ਦਿਨ ਪੂਰੀ ਦੁਨੀਆ ਵਿੱਚ ਕੱਢੀ ਜਾਂਦੀ ਹੈ। ਇਹ ਦੁੱਖ ਭੋਗ ਧਾਰਮਿਕ ਯਾਤਰਾ ਦੌਰਾਨ ਪ੍ਰਭੂ ਯਿਸੂ ਮਸੀਹ ਦੇ ਜੀਵਨ ਨੂੰ ਦਰਸਾਉਂਦੇ ਹੋਏ ਪ੍ਰਭੂ ਯਿਸੂ ਮਸੀਹ ਦੇ ਜੀਵਨ ਵਿੱਚ ਵਾਪਰੀਆਂ ਘਟਨਾਵਾਂ ਬਾਰੇ ਦੱਸਿਆ ਗਿਆ। ਇਸ ਮੌਕੇ ਤੇ ਯਾਤਰਾ ਦੌਰਾਨ ਕੈਥੋਲਿਕ ਚਰਚ ਦੇ ਪ੍ਰਧਾਨ ਜੋਨ ਰਣੀਆ, ਸਰਪੰਚ ਮੈਡਮ ਰਾਖਲ, ਕਾਉਂਸਲਰ ਡਾਕਟਰ ਇੰਦਰਾਜ ਹੰਸ, ਕੈਥੋਲਿਕ ਚਰਚ ਦੇ ਸਾਬਕਾ ਪ੍ਰਧਾਨ ਕੇਸ ਵਿਲੀਅਮ ਸਮੇਤ ਵੱਡੀ ਗਿਣਤੀ 'ਚ ਪ੍ਰ- ਪ੍ਰਭੂ ਯਿਸੂ ਮਸੀਹ ਦੇ ਭਗਤ ਪ੍ਰੇਮੀ ਹਾਜ਼ਰ ਸਨ। ਯਾਤਰਾ ਦੇ ਸਮਾਪਤੀ ਮੌਕੇ ਸੰਤਨੀ ਤਰੇਜਾ ਕੈਥੋਲਿਕ ਚਰਚ ਤਰੀਜਾ ਨਗਰ ਵਿਖੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਨਹੀਂ ਨਹੀਂ ਕਰਦਾ, ਨਹੀਂ ਕਰਦਾ।
ਮਾਰੋ ਕੋੜੇ ਤੇ ਚੰਗਾ ਕਰੋ ਇਹਨੂੰ। ਚਲਤੇ ਰਹੋ, ਚਲੋ।
ਮਾਰੋ, ਮਾਰੋ ਕੋੜੇ।
ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਨੂੰ ਸਮਰਪਿਤ ਇਹ ਧਾਰਮਿਕ ਯਾਤਰਾ ਸੈਂਟ ਜੋਸਫ ਕੈਥਲਿਕ ਚਰਚ ਡੱਡਵਾਂ ਤੋਂ ਸ਼ੁਰੂ ਹੋ ਕੇ ਧਾਰੀਵਾਲ ਦੇ ਸ਼ਹਿਰ ਤੋਂ ਹੁੰਦੇ ਹੋਏ ਸੰਤਨੀ ਤਰੇਜਾ ਕੈਥਲਿਕ ਚਰਚ ਧਾਰੀਵਾਲ ਵਿੱਚ ਪਹੁੰਚਣਗੇ। ਅੱਜ ਕੁੱਲ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਉਸ ਦੀ ਮੌਤ ਨੂੰ ਯਾਦ ਕਰਦੇ ਹਾਂ। ਅੱਜ ਗੁੱਡ ਫਰਾਈਡੇ ਨੇ, ਚੰਗਾ ਸ਼ੁੱਕਰਵਾਰ, ਕਿਉਂਕਿ ਖੁਦਾ ਨੇ ਆਪਣੇ ਬੇਟੇ ਦੇ ਰਾਹੀਂ ਕੁੱਲ ਦੁਨੀਆ ਨੂੰ ਮੁਕਤੀ ਦਿਲਾਇਆ ਹੈ। ਇਸ ਲਈ ਅੱਜ ਈਸਾਈਆਂ ਦੇ ਲਈ ਸ਼ੋਕ ਮਨਾਉਣ ਦਾ ਦਿਨ ਨਹੀਂ ਹੈ। ਅੱਜ ਈਸਾਈਆਂ ਦੇ ਲਈ ਖੁਦਾ ਦਾ ਉਸ ਪਿਆਰ ਨੂੰ ਯਾਦ ਕਰਨ ਦਾ ਦਿਨ ਹੈ ਅਤੇ ਇਸੇ ਤਰ੍ਹਾਂ ਇੱਕ ਦੂਸਰੇ ਨੂੰ ਪਿਆਰ ਕਰਨ ਦੇ ਲਈ ਅੱਜ ਦਾ ਇਸ ਤਿਉਹਾਰ ਹਰ ਇੱਕ ਸੇ ਹਰ ਇੱਕ ਨੂੰ ਉਤਸ਼ਾਹਿਤ ਕਰਦਾ ਹੈ। ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦਾ ਉਹ ਸਿੱਖਿਆਵਾਂ ਨੂੰ ਯਾਦ ਕਰਦੇ ਹਾਂ ਜੋ ਸਲੀਬ ਤੋਂ ਆਪਣੇ ਲੋਕਾਂ ਨੂੰ ਕਿਹਾ, "ਏ ਪ੍ਰਭੂ, ਇਸ ਨੂੰ ਮਾਫ ਕਰ, ਜਿਸ ਤਰ੍ਹਾਂ ਮੈਂ ਤੁਹਾਨੂੰ ਇਹ- ਇਹ- ਜਿਸ ਤਰ੍ਹਾਂ ਖੁਦਾ ਨੇ ਤੁਹਾਨੂੰ ਮਾਫ ਕੀਤਾ ਹੈ।" ਅੱਜ ਅਸੀਂ ਆਪਣੇ ਵੈਰੀਆਂ ਨੂੰ ਪਿਆਰ ਕਰਨ ਦੇ ਲਈ, ਦੁਸ਼ਮਣਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਸਿੱਖਿਆ ਹਾਸਲ ਕਰਕੇ ਅੱਜ ਇਹ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਹੋਇਆ ਹੈ। ਸਾਡੀ ਪ੍ਰਾਰਥਨਾ ਹੈ, ਖੁਦਾ ਹਰ ਇੱਕ ਨੂੰ ਬਰਕਤ ਦੇਵੇ, ਸਾਡੇ ਇਸ ਸ਼ਹਿਰ ਦੇ ਵਸਣ ਵਾਲੇ ਸਾਰਿਆਂ ਦੇ ਪਰਿਵਾਰਾਂ ਨੂੰ ਸ਼ਾਂਤੀ ਦੇ।